ਅੱਜ ਤੋਂ ਬੀਬੀ ਮੇਰੀ।
ਹੋ ਨਹੀਂ ਸਕਦਾ, ਰੱਬ ਮਾਂ ਤੋਂ ਵੱਡਾ ਹੋ ਨਹੀਂ ਸਕਦਾ।
ਮੇਰੀ ਨਾ ਇੱਕ ਸ਼ਰਤ ਹੈ। ਸ਼ਰਤ? ਮੈਨੂੰ ਬੀਬੀ ਚਾਹੀਦੀ ਹੈ।
ਹਾਂ ਬਈ ਬੋਲੋ, ਸਾਰਾ ਕੁਝ ਛੱਡੀ ਜਾਂਦਾ ਹੈ, ਮਾਂ ਮੰਗਦਾ ਹੈ।
ਦੇ ਦਿਓ। ਤੁਹਾਡੀ ਬੀਬੀ ਨਹੀਂ ਹੋਣੀ ਅੱਜ ਤੋਂ। ਜਿਵੇਂ ਅੱਜ ਤੋਂ ਜ਼ਮੀਨ ਤੁਹਾਡੀ, ਉਵੇਂ ਬੀਬੀ ਮੇਰੀ। ਮੈਂ ਤੁਹਾਡੀ ਜ਼ਮੀਨ ਕੰਨੀ ਨਹੀਂ ਝਾਕਦਾ, ਤੁਸੀਂ ਬੀਬੀ ਕੰਨੀ ਨਾ ਝਾਕਿਓ।
ਹੋ ਗਿਆ ਮਹਾਰਾਜਾ ਸਾਰਾ ਕੁਝ ਲੁਟਾ ਕੇ।
ਨਾ ਬੀਬੀ, ਮਹਾਰਾਜ ਤਾਂ ਲੁੱਟਦੇ ਹੁੰਦੇ ਆ, ਲੁਟਾਉਂਦੇ ਥੋੜੀ ਹੁੰਦੇ ਆ। ਤੇਰਾ ਲਾਡਲਾ ਤਾਂ ਲੈ ਕੇ ਆਇਆ।
ਨਾ ਕੀ ਲੈ ਕੇ ਆਇਆ ਤੂੰ? ਉਹੀ ਨਿਆਈ ਵਾਲਾ ਖੇਤ ਤੇ ਟੁੱਟਿਆ ਜਿਹਾ ਬਾਹਰਲਾ ਘਰ।
ਬੀਬੀ, ਮਾਂ ਮਾਂ ਲੈ ਕੇ ਜੰਮਿਆ ਸੀ, ਉਹੀ ਲੈ ਆਇਆ ਸਦਾ ਲਈ, ਪੱਕੀ ਲਿਖਤ ਕਰਾ ਕੇ।
ਐਵੇਂ ਕਿਤੇ ਲੱਗੂਵੀਂ ਨਾ।
ਆ ਦੇਖ।